ਖੇਤਾਂ 'ਚ ਪੱਠੇ ਵੱਢਣ ਗਏ ਕਿਸਾਨ ਦੀ ਬਿਜਲੀ ਦਾ ਕਰੰਟ ਲੱਗਣ ਨਾਲ ਹੋਈ ਮੌਤ, ਚਾਰ ਧੀਆਂ ਦਾ ਬਾਪ ਸੀ ਮ੍ਰਿਤਕ ਕਿਸਾਨ। ਖਬਰ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਅਧੀਨ ਆਉਂਦੇ ਪਿੰਡ ਸਿੰਘਪੁਰ ਜੱਟਾ ਤੋਂ ਹੈ, ਜਿੱਥੇ ਕਿ ਇੱਕ ਗਰੀਬ ਕਿਸਾਨ ਦੀ ਖੇਤਾਂ 'ਚ ਪੱਠੇ ਵੱਢਦਿਆਂ ਦੌਰਾਨ ਮੌਤ ਹੋ ਗਈ। ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਚੱਲੀ ਤੇਜ਼ ਹਨੇਰੀ ਕਾਰਨ ਖੇਤਾਂ 'ਚੋਂ ਲੰਘਦੀਆਂ ਬਿਜਲੀ ਦੀਆਂ ਤਾਰਾਂ ਟੁੱਟ ਗਈਆਂ ਸਨ ਤੇ ਜਦੋਂ ਮੱਖਣ ਸਿੰਘ ਪੱਠੇ ਵੱਢਣ ਗਿਆ ਤਾਂ ਇਸ ਦੌਰਾਨ ਅਚਾਨਕ ਉਸ ਦਾ ਪੈਰ ਬਿਜਲੀ ਦੀਆਂ ਤਾਰਾਂ ਤੇ ਪੈ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਮੱਖਣ ਸਿੰਘ ਦਾ ਪਰਿਵਾਰ ਬੇਹੱਦ ਗਰੀਬ ਪਰਿਵਾਰ ਹੈ ਤੇ ਉਸ ਦੀਆਂ ਚਾਰ ਧੀਆਂ ਨੇ ਤੇ ਘਰ ਦਾ ਸਾਰਾ ਗੁਜ਼ਾਰਾ ਉਸ ਦੇ ਸਿਰ ਤੇ ਹੀ ਸੀ। ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਔਖੀ ਘੜੀ 'ਚ ਗਰੀਬ ਪਰਿਵਾਰ ਦੀ ਬਾਂਹ ਫੜੀ ਜਾਵੇ ਤੇ ਪਰਿਵਾਰ ਦੀ ਹਰ ਸੰਭਵ ਮਦਦ ਕੀਤੀ ਜਾਵੇ ਤਾਂ ਜੋ ਪਰਿਵਾਰ ਦਾ ਸਹੀ ਢੰਗ ਨਾਲ ਗੁਜ਼ਾਰਾ ਹੋ ਸਕੇ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਤੁਸੀਂ?
ਮੰਗ ਸਰ ਸਾਡੀ ਇਹੋ ਹੀ ਹੈ ਵੀ ਪੱਠਿਆਂ ਨੂੰ ਗਏ ਨੇ ਤੇ ਦਿਹਾੜੀਦਾਰ ਬੰਦੇ ਨੇ ਤੇ ਪੱਠਿਆਂ ਨੂੰ ਗਏ ਨੇ, ਤਾਰ ਟੁੱਟੀ, ਪਰਸੋਂ ਹਨੇਰੀ ਵਗੀ ਹੈ ਤੇ ਤਾਰ ਟੁੱਟੀ ਹੋਣ ਕਰਕੇ ਬਿਜਲੀ ਦੇ ਵਾਲਿਆਂ ਨੇ ਨਿਗਲੀ ਹੈ, ਉਹਨਾਂ ਨੇ ਦੇਖਭਾਲ ਨਹੀਂ ਕੀਤੀ ਤੇ ਅਚਾਨਕ ਤਾਰ ਟੱਚ ਹੋਈ ਇਹਨਾਂ ਨੂੰ ਤੇ ਇਹਨਾਂ ਦੀ ਡੈਥ ਹੋ ਗਈ ਉੱਥੇ। ਗਰੀਬ ਪਰਿਵਾਰ ਹੈ, ਚਾਰ ਬੇਟੀਆਂ ਨੇ, ਘਰ ਦੀ ਮਾਲੀ ਹਾਲਤ ਡਾਊਨ ਆ। ਇਹਨਾਂ ਦੀ ਜੋ ਸਰਕਾਰ ਨੂੰ ਬਣਦੀ ਹੈ, ਸਾਡੀ ਖੁਆਇਸ਼ ਇਹੋ ਹੀ ਹੈ ਸਰਕਾਰ ਅੱਗੇ ਵੀ ਜੋ ਬਣਦੀ ਕਾਰਵਾਈ ਉਹ ਵੀ ਕੀਤੀ ਜਾਵੇ ਤੇ ਜੇ ਉਹ ਇਹਨਾਂ ਨੂੰ ਬਣਦਾ ਮੁਆਵਜ਼ਾ ਉਹ ਵੀ ਲੋੜ ਤੋਂ ਵੱਧ ਦਿੱਤਾ ਜਾਵੇ।
ਭਾਈ, ਜਿਹੜਾ ਐਕਸੀਡੈਂਟ ਹੋਇਆ ਹੈ, ਕਿਸਾਨ ਦੀ ਮੌਤ ਹੋਈ ਹੈ, ਕੀ ਹੋਇਆ ਸੀ ਪੂਰਾ ਮਾਮਲਾ?
ਇਹ ਭਾਜੀ ਆਪਣੇ ਮੱਖਣ ਸਿੰਘ ਹੁਣੀ ਸਵੇਰੇ ਕੋਈ ਦਸ ਕੁ ਵਜੇ ਨਾਲ ਪੱਠੇ ਲੈਣ ਗਏ ਨੇ ਤੇ ਜਿਸ ਜਗ੍ਹਾ ਤੇ ਪੱਠੇ ਲੈਣ ਗਏ ਨੇ ਉਸ ਜਗ੍ਹਾ ਦੇ ਵਿੱਚ ਕਮਾਦ ਦੇ ਵਿੱਚ ਬਿਜਲੀ ਦੀਆਂ ਤਾਰਾਂ ਟੁੱਟ ਕੇ ਜ਼ਮੀਨ ਨਾਲ ਟਕਰਾਈਆਂ ਹੋਈਆਂ ਸਨ ਔਰ ਇਹ ਪੱਠੇ ਵੱਢ ਕੇ ਜਦੋਂ ਉੱਥੋਂ ਤੁਰੇ ਨੇ ਤੇ ਇਹ ਇਹਨਾਂ ਦੇ ਉਹ ਲੱਤ ਨੂੰ ਜਿਹੜੀ ਹੈ ਉਹ ਤਾਰ ਟਕਰਾ ਗਈ ਹੈ, ਜਿਹਦੇ ਕਰਕੇ ਇਹ ਉਹਨਾਂ ਨੇ ਕੁਝ ਜਦੋਜਹਿਦ ਉੱਥੇ ਕੀਤੀ ਛਡਾਉਣ ਦੀ, ਪਰ ਨਹੀਂ, ਇਹ ਉਸ ਤਾਰ ਦੇ ਉੱਤੇ ਕਿਤੇ ਉੱਥੇ ਹੀ ਡਿੱਗ ਪਏ ਨੇ, ਜਿਹਦੇ ਕਰਕੇ ਇਹ ਐਡਾ ਵੱਡਾ ਹਾਦਸਾ ਵਾਪਰ ਗਿਆ। ਸੋ ਇਹ ਉਸ ਤਾਰ, ਬਿਜਲੀ ਦੀ ਤਾਰ ਕਰਕੇ ਹੀ ਸਾਰਾ ਜਿਹੜਾ ਇਹ ਕਰੰਟ ਲੱਗਾ ਹੈ।
ਸਰ, ਇਹ ਕੌਣ ਕੌਣ ਹੈ ਪਰਿਵਾਰ ਵਿੱਚ?
ਪਰਿਵਾਰ ਦੇ ਵਿੱਚ ਜੀ ਚਾਰ ਬੇਟੀਆਂ ਨੇ, ਇੱਕ ਬੇਟਾ ਹੈ, ਉਹ ਵੀ ਅਨਮੈਰਿਡ ਹੈ ਤੇ ਬੇਟੀਆਂ ਵੀ ਦੋ ਅਨਮੈਰਿਡ ਨੇ ਤੇ ਇਹੋ ਹੀ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਸੀ ਤੇ ਜਿਹਦੇ ਕਰਕੇ ਇਹ ਪਰਿਵਾਰ ਨੂੰ ਬੜਾ ਵੱਡਾ ਘਾਟਾ ਪਿਆ। ਸੋ ਇਹ ਇੱਕ ਬੜੀ ਵੱਡੀ ਟ੍ਰੈਜਡੀ ਹੈ। ਸਾਨੂੰ ਕੁਝ ਕਹਿ ਲਓ ਕਿ ਕੁਝ ਨਲਾਇਕੀਆਂ ਵੀ ਨੇ ਜੋ ਇਦਾਂ ਤਾਰਾਂ ਜਿਹੜੀਆਂ ਥੱਲੇ ਡਿੱਗ ਪੈਂਦੀਆਂ ਨੇ। ਇਸ ਮਹਿਕਮੇ ਨੂੰ ਵੀ ਥੋੜਾ ਟਾਈਮ ਸਿਰ ਇਹਨਾਂ ਦਾ ਵੱਲ ਗੌਰ ਕਰਨੀ ਚਾਹੀਦੀ।
ਕੀ ਮਾ- ਹੋਇਆ ਹੈ, ਪੂਰਾ ਮਾਮਲਾ ਕਿਸ ਤਰ੍ਹਾਂ ਹੋਇਆ ਔਰ ਕੀ ਮੰਗ ਸਰਕਾਰ ਤੋਂ ਕਰਦੇ ਹੋ ਤੁਸੀਂ?
ਦੇਖੋ, ਜਿਹੜਾ ਇਹ ਹਾਦਸਾ ਹੋਇਆ ਬਹੁਤ ਮਾੜਾ ਆ।
ਦੇਖੋ, ਪਰਿਵਾਰ ਵਿੱਚ ਕਮਾਉਣ ਵਾਲੇ ਉਹ ਇਕੱਲੇ ਹੀ ਸਨ। ਅਜੇ ਅਜੇ ਬੇਟਾ ਵੀ ਅਨਮੈਰਿਡ ਹੈ, ਉਹ ਵੀ ਦਿਹਾੜੀ ਟੱਪਾ ਕਰਦਾ ਤੇ ਇਹ ਵੀ ਆਪਣਾ ਬੱਚਿਆਂ ਦਾ, ਜੇ ਚਾਰ ਧੀਆਂ ਨੇ ਉਹਨਾਂ ਦੀਆਂ ਤੇ ਇੱਕ ਬੇਟਾ, ਤੇ ਇਸ ਕਰਕੇ ਉਹ ਖੇਤਾਂ 'ਚ ਗਏ ਨੇ, ਉੱਥੇ ਤਾਰ ਖੰਭੇ ਤੋਂ ਡਿੱਗ ਗਈ, ਉਹਦੇ ਨਾਲ ਉਹਨਾਂ ਦੇ ਮਤਲਬ ਲੱਤ ਨੂੰ ਕਰੰਟ ਲੱਗਾ ਹੈ ਤੇ ਉੱਥੇ ਹੀ ਉਹਨਾਂ ਦੀ ਡੈਥ ਹੋ ਗਈ ਕਰੰਟ ਨਾਲ। ਤੇ ਇਸ ਕਰਕੇ ਅਸੀਂ ਤੇ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਤੇ ਗਰੀਬ ਪਰਿਵਾਰ ਹੈ, ਤੇ ਜੋ ਮਜ਼ਦੂਰਾਂ ਕਿਸਾਨਾਂ ਵਾਸਤੇ ਸਰਕਾਰ ਵੱਲੋਂ ਜੋ ਵੀ ਵੱਧ ਤੋਂ ਵੱਧ ਸਹਾਇਤਾ ਮਿਲਦੀ ਹੈ, ਇਸ ਪਰਿਵਾਰ ਨੂੰ ਦਿੱਤੀ ਜਾਵੇ, ਤਾਂ ਜੋ ਉਹ ਪਾਲਣ ਪੋਸ਼ਣ ਬਾਅਦ 'ਚ ਜੋ ਬੱਚਿਆਂ ਦੀ ਮਾਤਾ ਉਹਨਾਂ ਦੀ ਘਰ ਦੀ ਮੱਖਣ ਸਿੰਘ ਦੀ, ਤੇ ਉਹ ਇਸ ਕਰਕੇ ਉਹਨਾਂ ਦਾ ਪਾਲਣ ਪੋਸ਼ਣ ਜਾਂ ਸ਼ਾਦੀ ਉਹਨਾਂ ਦੀ ਵਿਆਹ ਕਰਨਾ ਤੇ ਉਹ ਵਧੀਆ ਢੰਗ ਨਾਲ ਕਰ ਸਕਣ। ਸਾਡੀ ਸਰਕਾਰ ਨੂੰ ਇਹ ਅਪੀਲ ਹੈ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.